Hello students, N Coaching Hub ਦੇ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਸਟੂਡੈਂਟਸ ਦੀ ਜਿਹੜੀ ਤਿਆਰੀ ਹੈ, ਹੋਪ ਸੋ ਵਧੀਆ ਚੱਲ ਰਹੀ ਹੋਵੇਗੀ, ਠੀਕ ਹੈ। ਤੇ ਤੁਹਾਡਾ ਪਹਿਲਾ ਪੇਪਰ ਹੈ ਜੋ ਉੱਨੀ ਫਰਵਰੀ ਨੂੰ ਹੈ typography ਦਾ, ਠੀਕ ਹੈ। ਹੁਣ ਸਾਰੇ ਬੱਚੇ typography ਦੀ ਤਿਆਰੀ ਵਿੱਚ ਜੁਟੇ ਹੋਏ ਹੋਣਗੇ, ਠੀਕ ਹੈ। ਬਹੁਤ ਬੱਚਿਆਂ ਨੂੰ ਡਾਊਟ ਵੀ ਹੋਣਗੇ। ਜਦੋਂ ਤੁਸੀਂ ਤਿਆਰੀ ਕਰੋਗੇ, ਤਿਆਰੀ ਕਰਦੇ ਸਮੇਂ ਮਨ ਦੇ ਵਿੱਚ ਕੋਈ ਡਾਊਟ ਆ ਜਾਂਦਾ, ਕੋਈ ਕੁਐਸਚਨ ਸਮਝ ਨਹੀਂ ਆਉਂਦਾ ਜਾਂ ਆ ਜਾਂਦਾ ਕਿ ਇਸ ਕੁਐਸਚਨ ਨੂੰ ਅਸੀਂ ਅਟੈਂਪਟ ਕਿਸ ਤਰ੍ਹਾਂ ਕਰਨਾ ਹੈ, ਠੀਕ ਹੈ। ਤਾਂ ਸਟੂਡੈਂਟ, ਤੁਸੀਂ ਉਹ ਮੈਨੂੰ ਸਾਰੇ ਡਾਊਟਸ ਹੈ ਆਪਣੇ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਠੀਕ ਹੈ। ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੁਹਾਡੇ ਡਾਊਟ ਲਈ। ਸ਼ਾਮ ਨੂੰ ਸੱਤ ਵਜੇ ਅੱਜ ਫਿਰ ਆਪਾਂ ਔਨਲਾਈਨ ਹੋਵਾਂਗੇ, ਠੀਕ ਹੈ, ਜਿਸ ਦੇ ਵਿੱਚ ਤੁਸੀਂ ਆਪਣੇ ਡਾਊਟ ਕਲੀਅਰ ਕਰ ਸਕਦੇ ਹੋ। ਇਸ ਤੋਂ ਪਹਿਲਾਂ ਜਿਹੜੀ ਮੈਂ ਅੱਜ ਹੁਣ ਵੀਡੀਓ ਪਾ ਰਹੀ ਹਾਂ, ਪਹਿਲਾਂ ਤੁਸੀਂ ਉਹ ਦੇਖ ਲੈਣਾ। ਉਸ ਦੇ ਰਿਗਾਰਡਿੰਗ ਵੀ ਜੇ ਕੋਈ ਡਾਊਟ ਹੋਇਆ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਮੈਂ ਔਨਲਾਈਨ ਤੁਹਾਡੇ ਉਹ ਡਾਊਟ ਨਾਲ ਦੀ ਨਾਲ ਉਸੇ ਸਮੇਂ ਕਲੀਅਰ ਕਰ ਦੇਵਾਂਗੀ, ਠੀਕ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਸਟੂਡੈਂਟਸ typography ਦੀ ਥਰਡ assignment, ਸੋਰੀ ਉਹਨੇ ਸੈਕਿੰਡ ਲਿਖਿਆ, ਥਰਡ assignment ਕਰਾਂਗੇ, ਜਿਹੜੀ ਕਿ ਤੁਹਾਡੇ typography ਦੇ ਫਿਫਥ ਅਤੇ ਸਿਕਸਥ ਚੈਪਟਰ ਦੇ ਬੇਸ ਤੇ ਹੈ, ਠੀਕ ਹੈ। ਜਿਸ ਦੇ ਵਿੱਚ ਜਿਹੜੇ ਫਿਫਥ ਅਤੇ ਸਿਕਸਥ ਚੈਪਟਰ ਦੇ ਵਿੱਚ ਜਿਹੜੇ ਵੀ ਇੰਪੋਰਟੈਂਟ ਕੁਐਸਚਨ ਹਨ, ਇੱਕ ਇੱਕ ਅੰਕਾਂ ਵਾਲੇ, ਤਿੰਨ ਤਿੰਨ ਅੰਕਾਂ ਵਾਲੇ ਜਾਂ ਪੰਜ ਪੰਜ ਅੰਕਾਂ ਵਾਲੇ, ਉਹਨਾਂ ਤੇ ਵੀਡੀਓ ਬਣਾਵਾਂਗੇ। ਕੁਝ ਕਈ ਵਾਰ ਰਹਿ ਵੀ ਜਾਂਦੇ ਹੁੰਦੇ ਨੇ, ਤਾਂ ਇਹਨਾਂ ਜਿਹੜੇ ਉਹ ਵੀ ਕੁਐਸਚਨ ਕਿਸੇ ਨਾ ਢੰਗ ਨਾਲ ਆਪਾਂ ਕਵਰ ਕਰ ਦਾਂਗੇ। ਇਸ ਤੋਂ ਇਲਾਵਾ ਜਿਹੜੇ ਤੁਹਾਡੇ ਕੁਐਸਚਨ ਨੇ, ਠੀਕ ਹੈ, ਪੰਜ ਅੰਕ ਵਾਲੇ, ਤਿੰਨ ਅੰਕ ਵਾਲੇ, ਇੱਕ ਅੰਕ ਵਾਲੇ, ਉਹਨਾਂ ਦੀ ਵੀ ਇੰਪੋਰਟੈਂਟ ਕੁਐਸਚਨ ਜਿਹੜੀ ਵੀਡੀਓ ਹੈ ਆਲਰੇਡੀ ਅਪਲੋਡ ਕਰ ਚੁੱਕੀ ਆ। ਉਹ typography ਦੀਆਂ ਜਿੰਨੀਆਂ ਵੀ ਵੀਡੀਓਜ਼ ਨੇ, ਜਿਹੜੀ ਵੀ ਆਪਾਂ typography ਦੀ ਪਹਿਲਾਂ ਵੀਡੀਓਜ਼ ਬਣਾਈਆਂ ਨੇ, ਜਿਸ ਦੇ ਵਿੱਚ ਇੱਕ ਇੱਕ ਅੰਕਾਂ ਵਾਲੇ ਇੰਪੋਰਟੈਂਟ ਕੁਐਸਚਨ ਨੇ, ਤਿੰਨ ਤਿੰਨ ਅੰਕਾਂ ਵਾਲੇ ਅਤੇ ਪੰਜ ਪੰਜ ਅੰਕਾਂ ਵਾਲੇ ਅਤੇ ਮਾਡਲ ਟੈਸਟ ਪੇਪਰ ਵਨ ਅਤੇ ਟੂ, ਉਹ ਸਾਰੇ ਵੀਡੀਓਜ਼ ਦੇ ਲਿੰਕ ਹੈ ਜਿਹੜੇ ਮੈਂ ਇਸ ਵੀਡੀਓ ਦੇ ਜਿਹੜਾ ਡਿਸਕ੍ਰਿਪਸ਼ਨ ਬਾਕਸ ਹੋਏਗਾ ਉਸ ਦੇ ਵਿੱਚ ਪਾ ਦਊਂਗੀ। ਉਸ ਤੋਂ ਤੁਸੀਂ ਪਹਿਲੀਆਂ ਵੀਡੀਓਜ਼ ਵੀ ਦੇਖ ਸਕਦੇ ਹੋ, ਠੀਕ ਹੈ। ਅੱਜ ਆਪਾਂ ਕਰਾਂਗੇ ਥਰਡ assignment. ਇਸ ਤੋਂ ਪਹਿਲਾਂ ਵੀ ਫਸਟ ਅਤੇ ਸੈਕਿੰਡ assignment ਦੀ ਵੀਡੀਓ ਵੀ ਅਪਲੋਡ ਹੋ ਚੁੱਕੀਆਂ ਨੇ, ਤੁਸੀਂ ਉਹਨਾਂ ਤੋਂ ਪਹਿਲੇ ਚਾਰ ਲੈਸਨਾਂ ਦੀ ਤਿਆਰੀ ਕਰ ਸਕਦੇ ਹੋ, ਠੀਕ ਹੈ। ਚਲੋ ਆਪਾਂ ਸ਼ੁਰੂ ਕਰਦੇ ਹਾਂ ਫਿਫਥ ਤੇ ਸਿਕਸਥ ਚੈਪਟਰ ਦੇ ਬੇਸ ਦੇ ਥਰਡ assignment, ਇੱਕ ਇੱਕ ਅੰਕਾਂ ਵਾਲੇ ਪ੍ਰਸ਼ਨ। ਸੈੱਲ ਨੂੰ ਸਿਲੈਕਟ ਕਰਨ ਲਈ ਕਿਸ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ? ਦੇਖੋ ਸਟੂਡੈਂਟ, ਇਸ ਕੁਐਸਚਨ ਦੇ ਵਿੱਚ ਹੀ ਇਸ ਦਾ ਉੱਤਰ ਹੈ, ਧਿਆਨ ਨਾਲ ਪੜ੍ਹੋ। ਕਈ ਵਾਰ ਮੰਨ ਲਓ ਆਪਸ਼ਨਸ ਨਹੀਂ ਵੀ ਦਿੱਤੇ ਹੋਏ, ਤੁਸੀਂ ਮਾਈਂਡ ਦੇ ਵਿੱਚ ਇਸ ਮੰਨ ਕੇ ਚੱਲੋ ਤੁਹਾਨੂੰ ਆਪਸ਼ਨਸ ਨਹੀਂ ਦਿੱਤੇ ਹੋਏ, ਤਾਂ ਇਸ ਕੁਐਸਚਨ ਦੇ ਵਿੱਚੋਂ ਹੀ ਤੁਸੀਂ ਆਨਸਰ ਕਿਵੇਂ ਲੱਭਣਾ ਹੈ। ਦੇਖੋ, ਉਸਨੇ ਕਿਹਾ ਹੈ ਸੈੱਲ ਨੂੰ ਸਿਲੈਕਟ ਕਰਨ ਲਈ ਕਿਹੜੀ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ। ਤੁਸੀਂ ਸਿਲੈਕਟ ਵਰਡ 'ਚ ਜੋ ਸਿਲੈਕਟ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ। ਜੇਕਰ ਤੁਹਾਨੂੰ ਆਪਸ਼ਨ ਵੀ ਨਹੀਂ ਦਿੱਤੇ ਹੋਏ ਤਾਂ ਵੀ ਤੁਸੀਂ ਇਹ ਕੁਐਸਚਨ ਅਟੈਂਪਟ ਕਰ ਸਕਦੇ ਹੋ ਸਹੀ।
ਨੈਕਸਟ ਕੁਐਸਚਨ ਹੈ, ਰੋ ਨੂੰ ਡਿਲੀਟ ਕਰਨ ਲਈ ਕਿਹੜੀ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ? ਪਹਿਲੇ ਕੁਐਸਚਨ ਦੀ ਤਰ੍ਹਾਂ ਇਸ ਦੇ ਵਿੱਚ ਵੀ ਦੇਖੋ, ਡਿਲੀਟ ਕਰਨਾ ਜਾਂ ਖਤਮ ਕਰਨਾ, ਕਈ ਵਾਰੀ ਵਰਡ ਖਤਮ ਕਰਨਾ ਲਿਖਿਆ ਹੁੰਦਾ ਹੈ ਡਿਲੀਟ ਦੀ ਜਗ੍ਹਾ ਤੇ, ਤਾਂ ਤੁਸੀਂ ਠੀਕ ਹੈ ਕੀ ਕਰਨਾ ਹੈ? ਉਹ ਤੇ ਡਿਲੀਟ ਕਮਾਂਡ, ਖਤਮ ਜਿਹੜੀ ਚੀਜ਼ ਹੈ, ਆਪਾਂ ਚਾਹੇ ਰੋ ਕਾਲਮ ਖਤਮ ਕਰਨਾ ਹੈ, ਚਾਹੇ ਰੋ ਖਤਮ ਕਰਨਾ ਹੈ, ਚਾਹੇ ਸੈੱਲ ਦੇ ਵਿੱਚੋਂ ਡਾਟਾ ਖਤਮ ਕਰਨਾ ਹੈ, ਤਾਂ ਕਿਹੜੀ ਕਮਾਂਡ ਦੀ ਵਰਤੋਂ ਹੋਏਗੀ? ਡਿਲੀਟ ਕਮਾਂਡ ਦੀ ਵਰਤੋਂ ਹੋਵੇਗੀ। ਨੈਕਸਟ ਹੈ, ਕਾਊਂਟ ਫੰਕਸ਼ਨ ਤੋਂ ਕੀ ਭਾਵ ਹੈ? ਕਾਊਂਟ ਫੰਕਸ਼ਨ, ਕਾਊਂਟ ਦਾ ਅਰਥ ਹੈ ਗਿਣਤੀ। ਯਾਦ ਰੱਖਣਾ ਦਿਮਾਗ ਦੇ ਵਿੱਚ, ਕਾਊਂਟ ਦਾ ਅਰਥ ਹੈ ਗਿਣਤੀ। ਤਾਂ ਕਾਊਂਟ ਫੰਕਸ਼ਨ ਦੀ ਵਰਤੋਂ ਕਿਸ ਵਾਸਤੇ ਕੀਤੀ ਜਾਂਦੀ ਹੈ? ਗਿਣਤੀ ਕਰਨ ਲਈ ਕੀਤੀ ਜਾਂਦੀ ਹੈ। ਸਪੈਲਿੰਗ ਚੈੱਕ ਕਰਨ ਲਈ ਕਿਸ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ? ਸਪੈਲ ਚੈੱਕ, ਦੇਖੋ ਜਿਹੜੇ ਐਮ ਐਸ ਐਕਸਲ ਦੇ ਜਿਹੜੇ ਸ਼ੋਰਟਸ ਕੁਐਸਚਨ ਨੇ, ਜ਼ਿਆਦਾਤਰ ਇਸੇ ਤਰ੍ਹਾਂ ਦੇ ਨੇ, ਜਿਨ੍ਹਾਂ ਦੇ ਆਨਸਰ ਉਹਨਾਂ ਦੇ ਕੁਐਸਚਨ ਦੇ ਵਿੱਚ ਹੀ ਹੁੰਦੇ ਨੇ। ਤੁ ਤੁਹਾਨੂੰ ਇੱਕ ਵਾਰ 'ਚ ਨਹੀਂ ਸਮਝ ਆਉਂਦਾ, ਕੋਈ ਗੱਲ ਨਹੀਂ, ਤਾਂ ਤੁਸੀਂ ਦੁਬਾਰਾ ਕੁਐਸਚਨ ਨੂੰ ਚੰਗੀ ਤਰ੍ਹਾਂ ਪੜ੍ਹੋ, ਤੁਹਾਨੂੰ ਆਪਣੇ ਆਪ ਉੱਤਰ ਪਤਾ ਲੱਗ ਜਾਵੇਗਾ। ਇਹ ਸੋਚ ਕੇ ਚੱਲੋ ਕਿ ਤੁਹਾਨੂੰ ਆਪਸ਼ਨ ਦਿੱਤੇ ਹੀ ਨਹੀਂ ਹੋਏ, ਠੀਕ ਹੈ, ਫਿਰ ਤੁਸੀਂ ਆਨਸਰ ਸਹੀ ਟਿਕ ਲਗਾ ਸਕਦੇ ਹੋ। ਜੇਕਰ ਤੁਸੀਂ ਆਪਸ਼ਨ ਬਾਰੇ ਸੋਚਣ ਲੱਗੇ, ਕਈ ਵਾਰ ਆਪਣੇ ਦਿਮਾਗ ਦੇ ਵਿੱਚ ਆ ਜਾਂਦਾ ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ, ਤੁਸੀਂ ਜਸਟ ਕੁਐਸਚਨ ਨੂੰ ਪੜ੍ਹੋ, ਉਹਦਾ ਸਟ੍ਰਾਈਕ ਕਰੋਗੇ, ਤੁਹਾਡੇ ਮਨ ਦੇ ਵਿੱਚ ਉਹਦਾ ਕੀ ਆਨਸਰ ਆਉਂਦਾ ਹੈ ਮਾਈਂਡ ਦੇ ਵਿੱਚ, ਤਾਂ ਉਹੀ ਆਨਸਰ ਜਿਹੜਾ ਸਹੀ ਹੋਵੇਗਾ। ਨੈਕਸਟ ਹੈ, ਸਮ ਫੰਕਸ਼ਨ ਤੋਂ ਕੀ ਭਾਵ ਹੈ? ਸਮ ਦਾ ਮੀਨਿੰਗ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਸਮ ਦਾ ਅਰਥ ਹੈ ਜੋੜ ਕਰਨਾ। ਜੇ ਆਪਾਂ ਨੂੰ ਅਰਥ ਪਤਾ ਹੋਏਗਾ ਤਾਂ ਆਪਣੇ ਜਿਹੜੇ ਆਨਸਰ ਨੇ ਉਹ ਵੀ ਸਹੀ ਹੋਣਗੇ। ਸਮ ਦਾ ਅਰਥ ਕੀ ਹੈ? ਜੋੜ ਕਰਨਾ, ਠੀਕ ਹੈ। ਸਮ ਫੰਕਸ਼ਨ ਦਾ ਇਹਦਾ ਅਰਥ ਕੀ ਹੋ ਗਿਆ? ਸੈੱਲਾਂ ਦੇ ਮੁੱਲਾਂ ਨੂੰ ਜੋੜਨਾ। ਸੈੱਲਾਂ ਨੂੰ ਨਹੀਂ, ਜਿਹੜਾ ਸੈੱਲ ਦੇ ਵਿੱਚ ਵੈਲਿਊਜ਼ ਲਿਖੀਆਂ ਹੁੰਦੀਆਂ ਹੈ, ਆਪਾਂ ਨੰਬਰਸ ਲਿਖੇ ਹੁੰਦੇ ਆ, ਉਹਨਾਂ ਨੂੰ ਜੋੜਨਾ। ਨੈਕਸਟ ਹੈ, ਐਕਸਲ ਵਿੱਚ ਡਾਟਾ ਸਾਫ਼ ਕਰਨ ਲਈ ਕਿਸ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ? ਸਾਫ਼ ਦਾ ਅਰਥ ਕਲੀਅਰ। ਸਾਫ਼ ਨੂੰ ਆਪਾਂ ਇੰਗਲਿਸ਼ ਦੇ ਵਿੱਚ ਕੀ ਹੈ ਨਾ, ਕਲੀਅਰ, ਤਾਂ ਕੀ ਆ ਜਾਊਗਾ? ਕਲੀਅਰ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ। ਸਿਲੈਕਟ ਕੀਤੇ ਡਾਟਾ ਨੂੰ ਡੈਸ਼ ਕਿਹਾ ਜਾਂਦਾ ਹੈ। ਜਿਹੜੇ ਆਪਾਂ ਸਿਲੈਕਟ ਕਰ ਲੈਂਦੇ ਹਾਂ ਸੈੱਲ, ਉਹ ਉਸਨੂੰ ਕੀ ਕਿਹਾ ਜਾਂਦਾ? ਉਸਨੂੰ ਕੀ ਕਿਹਾ ਜਾਂਦਾ? ਰੇਂਜ, ਕਿ ਇੰਨੀ ਰੇਂਜ ਦੇ ਵਿੱਚ ਆਪਾਂ ਨੇ ਕੰਮ ਕਰਨਾ ਹੈ ਜਾਂ ਇੰਨੀ ਰੇਂਜ ਆਪਾਂ ਨੇ ਪ੍ਰਿੰਟ ਆਊਟ ਕਰਨੀ ਹੈ। ਉਹ ਸਾਰੇ ਸੈੱਲ ਸਿਲੈਕਟ ਕਰਦੇ ਹਾਂ, ਜਦੋਂ ਬਲੂ ਜਿਹੇ ਹੋ ਜਾਂਦੇ ਆ, ਉਹਨਾਂ ਨੂੰ ਕੀ ਕਿਹਾ ਜਾਂਦਾ? ਰੇਂਜ ਕਿਹਾ ਜਾਂਦਾ ਹੈ। ਸੈੱਲ ਰੈਫਰੈਂਸਿੰਗ ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਸੈੱਲ ਰੈਫਰੈਂਸਿੰਗ ਰਾਜੇ, ਜਦੋਂ ਆਪਾਂ ਨੇ ਕਾਪੀ ਕਰਨਾ ਹੁੰਦਾ ਹੈ ਸੈੱਲ ਦਾ ਡਾਟਾ, ਤਾਂ ਉਹ ਦੋ ਤਰੀਕਿਆਂ ਨਾਲ ਹੁੰਦੀ ਹੈ, ਉਸ ਨੂੰ ਸੈੱਲ ਰੈਫਰੈਂਸਿੰਗ ਕਿਹਾ ਜਾਂਦਾ ਹੈ। ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਦੋ ਤਰ੍ਹਾਂ ਦੀ। ਤਿੰਨ ਤਿੰਨ ਅੰਕਾਂ ਵਾਲੇ ਕੁਐਸਚਨ ਦੇ ਵਿੱਚ ਇੱਕ ਸੈੱਲ ਰੈਫਰੈਂਸਿੰਗ ਦੇ ਬਾਰੇ ਡਿਟੇਲ ਵਿੱਚ ਕਰਾਂਗੇ ਕਿ ਕਿਹੜੀ ਕਿਹੜੀ ਹੁੰਦੀ ਹੈ ਤੇ ਕਿਸ ਤਰ੍ਹਾਂ ਕੰਮ ਕਰਦੀ ਹੈ।
ਨੈਕਸਟ ਹੈ, ਆਟੋ ਸਮ ਕਮਾਂਡ ਕੀ ਹੁੰਦੀ ਹੈ? ਹੁਣ ਆਪਾਂ ਨੇ ਜਿਵੇਂ ਸਮ ਕਮਾਂਡ ਦੀ ਗੱਲ ਕੀਤੀ ਸੀ ਕਿ ਐਕਸਲ ਦੇ ਵਿੱਚ ਇੱਕ ਫੰਕਸ਼ਨ ਹੈ auto command, auto sum command, ਠੀਕ ਹੈ। ਇਸ ਵਿੱਚ ਸਿਲੈਕਟ ਕੀਤੇ ਸੈੱਲਾਂ ਦਾ ਜੋੜ ਬਿਨਾਂ ਕਿਸੇ ਫਾਰਮੂਲਾ ਲਗਾਏ ਤੋਂ ਸਿਰਫ ਇੱਕ ਬਟਨ ਦੱਬਣ ਨਾਲ ਕੀਤਾ ਜਾਂਦਾ। ਤੁਸੀਂ ਸੈੱਲਾਂ ਨੂੰ ਸਿਲੈਕਟ ਕਰੋ ਜਿਹੜੇ ਸੈੱਲਾਂ ਦਾ ਮੁੱਲਾਂ ਦਾ ਜੋੜ ਕਰਨਾ ਚਾਹੁੰਦੇ ਹੋ, ਹੋਮ ਟੈਬ ਦੇ ਵਿੱਚ ਆਟੋ ਸਮ ਦਾ ਰਿਬਨ ਹੋਏਗਾ, ਉਹ 'ਤੇ ਕਲਿੱਕ ਕਰੋਗੇ ਤਾਂ ਆਪਣੇ ਆਪ ਮੁੱਲਾਂ ਦਾ ਜੋੜ ਹੋ ਜਾਵੇਗਾ। ਤੁਹਾਨੂੰ ਉੱਤੇ ਕੋਈ ਫਾਰਮੂਲਾ ਐਂਟਰ ਕਰਨ ਦੀ ਜ਼ਰੂਰਤ ਨਹੀਂ ਹੈ। ਨੈਕਸਟ ਹੈ, ਡਾਟਾ ਨੂੰ ਲੱਭਣ ਅਤੇ ਬਦਲਣ ਲਈ ਕਿਸ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ? ਡਾਟਾ ਨੂੰ ਲੱਭਣਾ ਮਤਲਬ, ਲੱਭਣ ਦਾ ਮਤਲਬ ਫਾਈਂਡ, ਬਦਲਣਾ ਮਤਲਬ ਰੀਪਲੇਸ ਕਰਨਾ। ਤਾਂ ਕਿਸ ਕਮਾਂਡ ਦੀ ਵਰਤੋਂ? ਫਾਈਂਡ ਐਂਡ ਰੀਪਲੇਸ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ। ਨੈਕਸਟ ਹੈ, ਸੈੱਲ ਸਿਲੈਕਟ ਕੀਤੇ ਗਏ ਸੈੱਲਾਂ ਨਾਲ ਕਮੈਂਟ ਨਿਰਧਾਰਤ ਕਰਨ ਲਈ ਡੈਸ਼ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ। ਆਪਾਂ ਨੇ ਉਹਨੇ ਕੀ ਕਰਨਾ ਹੈ? ਕਮੈਂਟ ਨਿਰਧਾਰਤ ਕਰਨਾ ਹੈ, ਠੀਕ ਹੈ। ਤਾਂ ਕਮੈਂਟ ਨਿਰਧਾਰਤ ਕਰਨ ਲਈ, ਨਿਰਧਾਰਿਤ ਕਰਨਾ ਮਤਲਬ ਸ਼ਾਮਿਲ ਕਰਨਾ, ਤਾਂ ਕੀ ਆ ਜਾਊਗਾ? ਨਿਊ ਕਮੈਂਟ ਜਾਂ ਇਨਸਰਟ ਕਮੈਂਟ ਦਾ ਆਪਸ਼ਨ ਹੋਏਗਾ। ਡਿਲੀਟ ਕਮੈਂਟ ਤਾਂ ਜੇ ਆਪਾਂ ਨੇ ਕਮੈਂਟ ਖਤਮ ਕਰਨਾ ਹੋਵੇ। ਹੁਣ ਆ ਗਿਆ ਆਪਣੇ ਰਾਜੇ ਤਿੰਨ ਤਿੰਨ ਅੰਕਾਂ ਵਾਲੇ ਪ੍ਰਸ਼ਨ ਉੱਤਰ। ਇਹ ਇੰਪੋਰਟੈਂਟ ਗਿਆਰਾਂ ਕੁਐਸਚਨ ਹੀ ਬਣਦੇ ਨੇ। ਦੇਖੋ, ਸਾਰੇ ਤੁਸੀਂ ਕਰਕੇ ਇੱਕ ਵਾਰ ਪੜ੍ਹ ਕੇ ਜ਼ਰੂਰ ਜਾਣਾ, ਠੀਕ ਹੈ। ਜਦੋਂ ਆਪਾਂ ਮਾਡਲ ਟੈਸਟ ਪੇਪਰ ਕਰਾਂਗੇ, ਉਹਨਾਂ ਵਿੱਚ ਹੋਰ ਵੀ ਆ ਸਕਦੇ ਨੇ ਕਈ ਵਾਰ, ਠੀਕ ਹੈ। ਤਾਂ ਜਿਹੜੇ ਮੈਨੂੰ ਲੱਗਿਆ ਜਿਹੜੇ ਇੰਪੋਰਟੈਂਟ ਕੁਐਸਚਨ ਨੇ, ਜਿਹੜੇ ਮੈਂ ਪੇਪਰਾਂ ਦੇ ਵਿੱਚ ਰਿਪੀਟ ਕੀਤੇ ਨੇ, ਤਾਂ ਉਹ ਇਹੀ ਸੀਗੇ, ਠੀਕ ਹੈ। ਇਹਨਾਂ ਕੁਐਸਚਨਾਂ ਨੂੰ ਤੁਸੀਂ ਜ਼ਰੂਰ ਯਾਦ ਕਰਕੇ ਜਾਣਾ। ਇਹਨਾਂ ਦੇ ਵਿੱਚੋਂ ਮੰਨ ਲਓ ਜੇ ਗਿਆਰਾਂ ਕੁਐਸਚਨ ਹੈ, ਦੋ ਕੁਐਸਚਨ ਦਾ ਤੁਹਾਨੂੰ ਜ਼ਰੂਰ ਆ ਹੀ ਸਕਦੇ ਨੇ, ਠੀਕ ਹੈ। ਹੁਣ ਆਪਾਂ ਕਰਦੇ ਹਾਂ ਸਟੂਡੈਂਟ ਤਿੰਨ ਤਿੰਨ ਅੰਕਾਂ ਵਾਲੇ ਪ੍ਰਸ਼ਨ। Find and replacing data command ਬਾਰੇ ਜਾਣਕਾਰੀ ਦਿਓ, ਜਿਹੜਾ ਹੁਣ ਆਪਾਂ ਪਿੱਛੇ ਚੁੱਕ ਕਰਕੇ ਚੁੱਕੇ ਹਾਂ। ਇਸ ਦੇ ਵਿੱਚ ਤਿੰਨ ਅੰਕਾਂ ਵਾਲਾ ਕੁਐਸਚਨ ਹੈ ਸਟੂਡੈਂਟ। ਸਭ ਤੋਂ ਪਹਿਲਾਂ ਤੁਸੀਂ ਐਮ ਐਸ ਐਕਸਲ ਦਾ ਅਰਥ ਦੱਸੋਗੇ। ਐਮ ਐਸ ਵਰਡ ਦੀ ਤਰ੍ਹਾਂ ਐਮ ਐਸ ਐਕਸਲ ਵੀ ਮਾਈਕਰੋਸੋਫਟ ਆਫਿਸ ਦਾ ਇੱਕ ਪ੍ਰੋਗਰਾਮ ਹੈ। ਇਹ ਇੱਕ ਸਪਰੈਡਸ਼ੀਟ ਪ੍ਰੋਗਰਾਮ ਹੈ ਜਿਸ ਵਿੱਚ ਡਾਟਾ ਫਿਲ ਕਰਕੇ ਉਸ ਉੱਤੇ ਕਈ ਪ੍ਰਕਾਰ ਦੀਆਂ ਕਿਰਿਆਵਾਂ, ਠੀਕ ਹੈ, ਉਸ ਵਿੱਚ ਡਾਟਾ ਭਰਿਆ ਜਾਂਦਾ ਹੈ ਪਹਿਲਾਂ, ਸਭ ਤੋਂ ਪਹਿਲਾਂ, ਫਿਰ ਉਸ ਦੇ ਵਿੱਚ ਕਈ ਕਿਰਿਆਵਾਂ ਜਿਵੇਂ ਉਹਨਾਂ ਦਾ ਜੋੜ ਕਰਨਾ, ਵਿਸ਼ਲੇਸ਼ਣ ਕਰਨਾ ਆਦਿ ਕਿਰਿਆਵਾਂ ਕੀਤੀਆਂ ਜਾਂਦੀਆਂ ਨੇ। ਇਹ ਕਿਰਿਆਵਾਂ ਕਰਨ ਲਈ ਕਈ ਕਮਾਂਡਸ ਦੀ ਵਰਤੋਂ ਕੀਤੀ ਜਾਂਦੀ ਹੈ। ਕੁਝ ਕਮਾਂਡਸ ਕੁਇਕਲੀ ਯੂਜ਼ ਹੁੰਦੀਆਂ ਨੇ, ਕੁਝ ਕਮਾਂਡਸ ਹੋਰ ਟਾਈਮ ਦੇ ਰਿਬਨ ਦੇ ਅੰਦਰ ਜਾ ਕੇ ਹੁੰਦੀਆਂ ਨੇ। ਉਹਨਾਂ ਵਿੱਚੋਂ ਇੱਕ ਕਮਾਂਡ ਹੈ ਫਾਈਂਡ ਐਂਡ ਰੀਪਲੇਸ ਕਮਾਂਡ, ਠੀਕ ਹੈ। ਹੁਣ ਫਾਈਂਡ ਕਮਾਂਡ ਕੀ ਹੈ? ਹੁਣ ਆਪਾਂ ਦੱਸਾਂਗੇ ਫਾਈਂਡ ਕਮਾਂਡ, ਦੋਵਾਂ ਦੀ ਅਲੱਗ-ਅਲੱਗ ਕਰਾਂਗੇ। ਇਸ ਕਮਾਂਡ ਦੀ ਵਰਤੋਂ ਵਰਕਸ਼ੀਟ ਵਿੱਚ ਲਿਖੇ ਟੈਕਸਟ ਵਿੱਚੋਂ ਕਿਸੇ ਟੈਕਸਟ ਜਾਂ ਸ਼ਬਦ ਨੂੰ ਲੱਭਣ ਲਈ ਕੀਤੀ ਜਾਂਦੀ ਹੈ, ਠੀਕ ਹੈ। ਉਦਾਹਰਨ ਹੈਗੀ ਆ, ਮੰਨ ਲਓ ਤੁਸੀਂ ਹਜ਼ਾਰ ਵਿਦਿਆਰਥੀਆਂ ਦੇ ਨਾਮ ਵਿੱਚੋਂ ਕਿਸੇ ਇੱਕ ਵਿਦਿਆਰਥੀ ਦਾ ਨਾਮ ਲੱਭਣਾ ਚਾਹੁੰਦੇ ਹੋ। ਕੀ ਕਰਦੇ ਆ ਸਟੂਡੈਂਟ ਮੇਨਲੀ? ਕੱਲਾ ਅਰਥ ਦੇ ਕੇ ਛੱਡ ਦਿੰਦੇ। ਨਹੀਂ, ਤੁਸੀਂ ਉਦਾਹਰਨ ਦਓਗੇ ਤਾਂ ਟੀਚਰ ਤੁਹਾਨੂੰ ਤਿੰਨ ਬਟਾ ਤਿੰਨ ਨੰਬਰ ਦੇਵੇਗਾ।
ਠੀਕ ਹੈ, ਤੁਸੀਂ ਹਜ਼ਾਰ ਵਿਦਿਆਰਥੀਆਂ ਦੇ ਨਾਮ ਵਿੱਚੋਂ ਕਿਸੇ ਇੱਕ ਵਿਦਿਆਰਥੀ ਦਾ ਨਾਮ ਲੱਭਣਾ ਚਾਹੁੰਦੇ ਹੋ ਤਾਂ ਇਸ ਕਮਾਂਡ ਦੀ, ਦੇਖੋ ਵਾਰ-ਵਾਰ ਜੇ ਆਪਾਂ ਐਕਸਲ ਦੇ ਵਿੱਚ ਲੱਭੀ ਜਾਵਾਂਗੇ ਆਪਾਂ ਨੂੰ ਟਾਈਮ ਲੱਗੂਗਾ ਤੇ ਰਹਿ ਵੀ ਸਕਦਾ ਹੈ, ਤਾਂ ਇਸ ਕਮਾਂਡ ਦੀ ਵਰਤੋਂ ਨਾਲ ਨਾ ਤਾਂ ਉਹ ਨਾਮ ਰਹਿਣਾ ਹੈ, ਨਾਲੇ ਆਪਾਂ ਨੂੰ ਛੇਤੀ ਲੱਭ ਜਾਵੇਗਾ। ਠੀਕ ਹੈ, ਤਾਂ ਇਸ ਕਮਾਂਡ ਦੀ ਵਰਤੋਂ ਕਰਾਂਗੇ। ਹੁਣ ਇਸ ਕਮਾਂਡ ਦੀ ਵਰਤੋਂ ਕਿਸ ਤਰ੍ਹਾਂ ਕੀਤੀ ਜਾਂਦੀ ਅੱਗੇ ਹੈ, ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਡਾਇਗਰਾਮ ਬਣਾ ਲੈਣਾ ਹੈ। ਇਹ ਡਾਇਗਰਾਮ ਤੁਹਾਡੇ ਬੁੱਕ ਦੇ ਵਿੱਚ ਨਹੀਂ ਹੈ, ਪਰ ਤੁਸੀਂ ਇਹ ਡਾਇਗਰਾਮ ਬਣਾਉਣਾ ਜ਼ਰੂਰ ਹੈ। ਠੀਕ ਹੈ, ਸਭ ਆਪਾਂ ਫਾਈਂਡ ਕਮਾਂਡ ਦੀ ਵਰਤੋਂ ਪਹਿਲਾਂ ਹੈਡਿੰਗ ਉਹ ਲਿਖਤਾ, ਫਿਰ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਐਕਸਲ ਸ਼ੀਟ ਦੇ ਵਿੱਚ ਕੁਝ ਡਾਟਾ ਲਿਖਾਂਗੇ। ਫਿਰ ਫਾਈਂਡ ਐਂਡ ਰੀਪਲੇਸ ਕਮਾਂਡ ਤੇ ਕਲਿੱਕ ਕਰੋ, ਫਾਈਂਡ ਵਟ ਵਿੱਚ ਡਾਟਾ ਭਰੋ, ਨੈਕਸਟ ਬਟਨ ਤੇ ਕਲਿੱਕ ਕਰੋ। ਇਹ ਤੁਸੀਂ ਸਟੈਪ ਲਿਖ ਲਏ। ਹੁਣ ਇਹਨਾਂ ਸਟੈਪਸ ਨੂੰ ਲਿਖਣ ਤੋਂ ਬਾਅਦ ਇਹਨਾਂ ਦੀ ਵਨ ਬਾਏ ਵਨ ਤੁਸੀਂ ਵਿਆਖਿਆ ਕਰੋਗੇ। ਸਭ ਤੋਂ ਪਹਿਲਾਂ ਕੀ ਹੈ, ਵਰਕਸ਼ੀਟ ਵਿੱਚ ਕੁਝ ਵੀ ਡਾਟਾ ਲਿਖ ਲਓ, ਤੁਸੀਂ ਜਿੰਨਾ ਮਰਜ਼ੀ ਲਿਖ ਸਕਦੇ ਹੋ। ਫਾਈਂਡ ਐਂਡ ਰੀਪਲੇਸ ਕਮਾਂਡ ਦੀ ਵਰਤੋਂ। ਹੁਣ ਰਿਬਨ ਹੋਮ ਟੈਬ ਦੇ ਵਿੱਚ, ਠੀਕ ਹੈ, ਇੱਕ ਫਾਈਂਡ ਐਂਡ ਰੀਪਲੇਸ ਕਮਾਂਡ ਹੋਏਗੀ ਸਾਈਡ ਜੀ ਤੇ, ਠੀਕ ਹੈ, ਇਹ ਹੋਏਗੀ ਤੁਹਾਡੇ ਸੱਜੇ ਪਾਸੇ। ਠੀਕ ਹੈ, ਹੁਣ ਇਸ ਤੇ ਫਾਈਂਡ ਵਟ ਤੇ ਉੱਤੇ ਇੱਕ ਜਦੋਂ ਕਮਾਂਡ ਤੇ ਕਲਿੱਕ ਕਰੋਗੇ ਇੱਕ ਆ ਜਾਏਗਾ find what word dialog box ਖੁੱਲ ਜਾਏਗਾ। ਠੀਕ ਹੈ, ਉਸ ਡਾਇਲੋਗ ਫਾਈਂਡ ਵਟ ਤੇ ਉਹ ਸ਼ਬਦ ਭਰੋ ਜਿਹੜਾ ਤੁਸੀਂ ਲੱਭਣਾ ਚਾਹੁੰਦੇ ਹੋ, ਉਹ ਹਾਈਲਾਈਟ ਹੋ ਜਾਵੇਗਾ। ਠੀਕ ਹੈ, ਜਦੋਂ ਤੁਸੀਂ ਨੈਕਸਟ ਬਟਨ ਤੇ ਕਲਿੱਕ ਕਰਤਾ ਤਾਂ ਵਰਕਸ਼ੀਟ ਵਿੱਚ ਉਹ ਡਾਟਾ ਜਿਹੜਾ ਤੁਸੀਂ ਲੱਭਣਾ ਚਾਹੁੰਦੇ ਹੋ ਹਾਈਲਾਈਟ ਹੋ ਜਾਵੇਗਾ, ਉਸ 'ਤੇ ਅਲੱਗ ਕਲਰ ਆ ਜਾਏਗਾ, ਜਾਂ ਬਲੂ ਆ ਜਾਏਗਾ ਜਾਂ ਰੈੱਡ ਆ ਜਾਏਗਾ, ਮਤਲਬ ਉਹ ਕੀ ਹੈ ਤੁਹਾਨੂੰ ਸਾਹਮਣੇ ਆ ਜਾਵੇਗਾ ਕਿ ਕੀ ਤੁਸੀਂ ਲੱਭਣਾ ਚਾਹੁੰਦੇ ਹੋ। ਹੁਣ ਆਪਾਂ ਕਰਦੇ ਹਾਂ ਰੀਪਲੇਸ ਕਮਾਂਡ ਕੀ ਹੁੰਦਾ ਹੈ। ਰੀਪਲੇਸ ਕਮਾਂਡ ਹੈ ਜਿਹੜਾ ਤੁਸੀਂ ਡਾਟਾ ਹੈ ਕਿ ਇੱਕ ਥਾਂ ਤੇ ਐਕਸਲ ਸ਼ੀਟ ਦੇ ਵਿੱਚ ਉਸ ਦੀ ਥਾਂ ਤੇ ਨਵਾਂ ਵਰਡ ਐਂਟਰ ਕਰਨਾ ਚਾਹੁੰਦੇ ਹੋ, ਉਹਨੂੰ ਬਦਲਣਾ ਚਾਹੁੰਦੇ ਹੋ, ਤਾਂ ਰੀਪਲੇਸ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ। ਮੰਨ ਲਓ ਤੁਸੀਂ ਮੈਂਗੋ ਦੇ ਸਥਾਨ ਤੇ ਐਪਲ ਲਿਖਣਾ ਚਾਹੁੰਦੇ ਹੋ, ਠੀਕ ਹੈ, ਐਕਸਲ ਸ਼ੀਟ ਦੇ ਵਿੱਚ ਬਹੁਤ ਥਾਵਾਂ 'ਤੇ ਤੁਸੀਂ ਮੈਂਗੋ ਪਾਇਆ ਹੋਇਆ ਹੈ, ਉਸ ਦੀ ਜਗ੍ਹਾ ਤੁਸੀਂ ਵਰਡ ਕਰਨਾ ਹੈ ਐਪਲ। ਤਾਂ ਇੱਕ ਇੱਕ ਜਗ੍ਹਾ ਤੇ ਚੇਂਜ ਕਰਨ ਦੀ ਬਜਾਏ ਤੁਸੀਂ ਕਿਸ ਕਮਾਂਡ ਦੀ ਵਰਤੋਂ ਕਰੋਗੇ, ਰੀਪਲੇਸ ਕਮਾਂਡ ਦੀ ਵਰਤੋਂ ਕਰੋਗੇ। ਇਸ ਦੇ ਵਿੱਚ ਵੀ ਤੁਸੀਂ ਪਹਿਲਾਂ ਦੇ ਉਵੇਂ ਹੀ ਜਿਵੇਂ ਆਪਾਂ ਨੇ ਫਾਈਂਡ ਕਮਾਂਡ ਦਾ ਬਣਾਇਆ ਸੀਗਾ ਚਾਰਟ ਡਾਇਗਰਾਮ, ਉਵੇਂ ਹੀ ਇਸ ਦੇ ਵਿੱਚ ਰੀਪਲੇਸ ਕਮਾਂਡ ਦੇ ਵਿੱਚ ਬਣਾਉਂਗੇ। ਠੀਕ ਹੈ, ਪਹਿਲਾਂ ਡਾਟਾ ਲਿਖੋ, ਰੀਪਲੇਸ ਕਮਾਂਡ ਤੇ ਕਲਿੱਕ ਕਰੋ, ਫਾਈਂਡ ਵਟ ਵਿੱਚ ਡਾਟਾ ਭਰੋ, ਰੀਪਲੇਸ ਵਿਦ ਵਿੱਚ ਡਾਟਾ ਭਰੋ, ਕਲਿੱਕ ਔਨ ਨੈਕਸਟ ਬਟਨ ਤੇ ਕਲਿੱਕ ਕਰੋ। ਇਹ ਪੁਆਇੰਟ ਲਿਖਣ ਤੋਂ ਬਾਅਦ ਤੁਸੀਂ ਵਨ ਬਾਏ ਵਨ ਇਹਨਾਂ ਦੀ ਵਿਆਖਿਆ ਕਰੋਗੇ, ਛੋਟੀ ਜਿਹੀ ਵਿਆਖਿਆ, ਕੋਈ ਜ਼ਿਆਦਾ ਵੱਡੀ ਨਹੀਂ ਹੈ। ਸਭ ਤੋਂ ਪਹਿਲਾਂ ਵਰਕਸ਼ੀਟ ਵਿੱਚ ਕੁਝ ਡਾਟਾ ਭਰੋ, ਫਾਈਂਡ ਐਂਡ ਰੀਪਲੇਸ ਕਮਾਂਡ ਦੀ ਵਰਤੋਂ। ਠੀਕ ਹੈ, ਉਹਦੇ ਵਿੱਚੋਂ ਜਿਵੇਂ ਆਪਾਂ ਪਹਿਲਾਂ ਕੀਤਾ ਸੀ ਫਾਈਂਡ ਐਂਡ ਰੀਪਲੇਸ ਕਮਾਂਡ ਦੀ ਵਰਤੋਂ ਕਰੋਗੇ। ਹੁਣ ਜਿਹੜਾ ਖੁੱਲੇਗਾ ਫਾਈਂਡ ਐਂਡ ਰੀਪਲੇਸ ਕਮਾਂਡ ਤੇ ਕਲਿੱਕ ਕਰਨ ਤੋਂ ਬਾਅਦ ਇੱਕ ਡਾਇਲੋਗ ਬਾਕਸ ਖੁੱਲ ਜਾਏਗਾ। ਖੁੱਲ੍ਹੇ ਹੋਏ ਫਾਈਂਡ ਵਟ ਪਹਿਲੇ ਵਿੱਚ ਵਿੱਚ ਕੀਤਾ ਸੀ ਨਾ ਆਪਾਂ ਫਾਈਂਡ ਵਟ, ਉੱਥੇ ਪਹਿਲਾਂ ਉਹ ਡਾਟਾ ਭਰੋਗੇ, ਫਿਰ ਜੇ ਤੁਸੀਂ ਰਿਪਲੇਸ ਕਰਨਾ ਚਾਹੁੰਦੇ ਤਾਂ ਰਿਪਲੇਸ ਵਿਦ ਦੇ ਵਿੱਚ ਵੀ ਡਾਟਾ ਭਰੋ, ਤਾਂ ਨਾਲ ਕੀ ਭਰੋਗੇ ਰਿਪਲੇਸ ਵਿਦ, ਕਿ ਇਹਦੀ ਜਗ੍ਹਾ ਤੇ ਇਹ ਸ਼ਬਦ ਲਿਖਿਆ ਜਾਵੇ। ਆਟੋਮੈਟਿਕਲੀ ਐਕਸਲ ਸ਼ੀਟ ਦੇ ਵਿੱਚ ਪੂਰੀ ਜਗ੍ਹਾ ਤੇ ਉਸਦੀ ਜਗ੍ਹਾ ਉਹ ਸ਼ਬਦ ਬਦਲ ਜਾਵੇਗਾ।
ਫਿਰ ਨੈਕਸਟ ਬਟਨ ਤੇ ਕਲਿੱਕ ਕਰੋਗੇ, ਉਹ ਬਟਨ ਹਾਈਲਾਈਟ ਹੋ ਜਾਏਗਾ ਤੇ ਜੋ ਤੁਸੀਂ ਫਾਈਂਡ ਵਟ ਵਿੱਚ ਭਰਿਆ ਹੈ ਤੇ ਫਾਈਂਡ ਵਿਦ ਭਰਿਆ, ਉਹ ਸਾਰਾ ਕੁਝ ਚੇਂਜ ਹੋ ਜਾਵੇਗਾ। ਨੈਕਸਟ ਹੈ, ਐਕਸਲ ਵਿੱਚ ਅੰਕ ਗਣਿਤਕ ਆਪਰੇਟਰ ਕਿਹੜੇ ਹੁੰਦੇ ਹਨ? ਸਟੂਡੈਂਟਸ ਕੀ ਕਰਦੇ ਨੇ, ਐਕਸਲ ਵਿੱਚ ਅੰਕ ਗਣਿਤਕ ਆਪਰੇਟਰ ਪੁੱਛਿਆ, ਸਿਰਫ ਅੰਕ ਗਣਿਤਕ ਆਪਰੇਟਰਾਂ ਦੇ ਨਾਮ ਲਿਖ ਕੇ ਆ ਜਾਣਗੇ, ਉਹਦੇ ਨਾਲ ਤੁਹਾਡੇ ਤਿੰਨ ਮਾਰਕਸ ਨਹੀਂ ਆਉਂਦੇ ਸਟੂਡੈਂਟ। ਤਾਂ ਉਹਨਾਂ ਨੂੰ ਥੋੜ੍ਹਾ ਵਧਾ ਕੇ ਆਪਾਂ ਨੂੰ ਲਿਖਣਾ ਪਵੇਗਾ ਕਿ ਆਪਣੇ ਤਿੰਨ ਅੰਕ ਆ ਜਾਣ। ਕਿਵੇਂ ਲਿਖਾਂਗੇ? ਪਹਿਲਾਂ ਦੱਸਾਂਗੇ ਅੰਕ ਗਣਿਤਕ ਆਪਰੇਟਰ ਹੁੰਦਾ ਕੀ ਹੈ। ਅੰਕ ਗਣਿਤਕ ਆਪਰੇਟਰ ਉਹ ਆਪਰੇਟਰ ਹੁੰਦੇ ਹਨ ਜੋ ਮੈਥਮੈਟੀਕਲ ਕੈਲਕੂਲੇਸ਼ਨ ਲਈ ਵਰਤੇ ਜਾਂਦੇ ਹਨ, ਜਿਵੇਂ ਜੋੜ, ਘਟਾਓ, ਗੁਣਾ, ਭਾਗ। ਇਹ ਸਾਰੇ ਬੱਚੇ ਤੁਸੀਂ ਦਸਵੀਂ ਤੱਕ ਕੀਤੇ ਹੀ ਨਹੀਂ ਭਜੋ, ਠੀਕ ਹੈ। ਉਹ ਹੁੰਦੇ ਨੇ ਅੰਕ ਗਣਿਤਕ ਆਪਰੇਟਰ, ਠੀਕ ਹੈ। ਐਕਸਲ ਵਿੱਚ ਹੁਣ ਆਪਾਂ ਅੰਕ ਗਣਿਤਕ ਆਪਰੇਟਰ ਕੀ ਹੁੰਦੇ ਨੇ? ਐਕਸਲ ਵਿੱਚ ਇਹਨਾਂ ਅੰਕ ਗਣਿਤਕ ਆਪਰੇਟਰ ਦੀ ਵਰਤੋਂ ਫਾਰਮੂਲੇ ਲਗਾਉਣ ਲਈ ਕੀਤੀ ਜਾਂਦੀ ਹੈ। ਕਿਸ ਲਈ ਕੀਤੀ ਜਾਂਦੀ ਹੈ? ਫਾਰਮੂਲੇ ਲਗਾਉਣ ਲਈ ਕੀਤੀ ਜਾਂਦੀ ਹੈ। ਵੱਖ-ਵੱਖ ਕੈਲਕੂਲੇਸ਼ਨ ਕਰਨ ਲਈ ਵੱਖ-ਵੱਖ ਆਪਰੇਟਰ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਕਿ ਮੁੱਖ ਰੂਪ ਵਿੱਚ ਹੇਠ ਲਿਖੇ ਅਨੁਸਾਰ ਹੁੰਦੇ ਹਨ। ਕਿਹੜੇ-ਕਿਹੜੇ ਹੁੰਦੇ ਆ? ਜੋੜ ਕਰਨ ਲਈ ਜੋੜ ਦਾ ਨਿਸ਼ਾਨ ਹੋ ਗਿਆ, ਘਟਾਓ ਕਰਨ ਲਈ ਮਾਈਨਸ ਦਾ ਨਿਸ਼ਾਨ ਹੋ ਗਿਆ, ਗੁਣਾ ਕਰਨ ਲਈ ਕ੍ਰੋਸ ਵਾਲਾ ਸਾਈਨ ਹੋ ਗਿਆ, ਵੰਡ ਕਰਨ ਲਈ ਓਬਲੀਕ ਵਾਲਾ ਸਾਈਨ ਹੋ ਗਿਆ, ਠੀਕ ਹੈ। ਹੁਣ ਇਹਨਾਂ ਆਪਰੇਟਰ ਦੀ ਵਰਤੋਂ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ, ਆਪਾਂ ਉਹ ਤਰੀਕਾ ਵੀ ਉਰੇ ਦੱਸਾਂਗੇ ਕਿ ਐਕਸਲ ਦੇ ਵਿੱਚ ਆਪਰੇਟਰ ਦੀ ਵਰਤੋਂ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਪਹਿਲਾਂ ਸੈੱਲ ਤੇ ਕਲਿੱਕ ਕਰੋ। ਸਭ ਤੋਂ ਪਹਿਲਾਂ ਵਰਕਸ਼ੀਟ ਦੇ ਉਸ ਸੈੱਲ ਵਿੱਚ ਕਲਿੱਕ ਕਰੋ ਜਿਸ ਵਿੱਚ ਤੁਸੀਂ ਫਾਰਮੂਲਾ ਲਿਖਣਾ ਚਾਹੁੰਦੇ ਹੋ, ਠੀਕ ਹੈ। ਦੂਜਾ ਐਂਟਰ ਸਾਈਨ, ਠੀਕ ਹੈ, ਫਿਰ ਐਂਟਰ ਇਕੁਅਲ ਟੂ ਸਾਈਨ। ਫਿਰ ਹੁਣ ਸੈੱਲ ਦੇ ਵਿੱਚ ਤੁਸੀਂ ਕੀ ਲਿਖੋਗੇ? ਬਰਾਬਰ ਹੈ ਦਾ ਸਾਈਨ ਪਾਉਂਗੇ। ਹੁਣ ਤੁਸੀਂ ਬਰਾਬਰ ਹੈ ਦਾ ਸਾਈਨ ਪਾਉਣ ਤੋਂ ਬਾਅਦ ਕੀ ਬ੍ਰੈਕਟ ਸ਼ੁਰੂ ਕਰੋ। ਜਿੱਥੇ ਬਰਾਬਰ ਦਾ ਸਾਈਨ, ਸਪੇਸ ਨਹੀਂ ਪਾਣੀ, ਨਾਲ ਦੀ ਨਾਲ ਤੁਸੀਂ ਓਪਨ ਬ੍ਰੈਕਟ ਵਾਲਾ ਬਟਨ ਦੱਬੋਗੇ, ਠੀਕ ਹੈ। ਫਿਰ ਓਪਨ ਬ੍ਰੈਕਟ ਵਾਲਾ ਬਟਨ ਦੱਬ ਕੇ ਹੁਣ ਬ੍ਰੈਕਟ ਵਿੱਚ ਫਾਰਮੂਲਾ ਲਿਖੋ। ਜਿਵੇਂ ਆਪਾਂ ਨੇ ਸੈੱਲਾਂ ਦਾ ਐਡਰੈਸ ਵੀ ਪਾ ਸਕਦੇ ਹਾਂ ਔਰ ਵੈਲਿਊਜ਼ ਵੀ ਪਾ ਸਕਦੇ ਹਾਂ। ਤੁਸੀਂ ਜੋ ਮਰਜ਼ੀ ਪਾ ਸਕਦੇ ਹੋ, ਚਾਹੇ ਤਾਂ ਤੁਸੀਂ ਵੈਲਿਊ ਪਾ ਦਿਓ, ਚਾਹੇ ਸੈੱਲਾਂ ਦਾ ਐਡਰੈਸ ਪਾ ਦਿਓ, ਕਿਹੜੇ ਸੈੱਲਾਂ ਦਾ ਤੁਸੀਂ ਜੋੜ ਕਰਨਾ ਚਾਹੁੰਦੇ ਹੋ, ਠੀਕ ਹੈ। ਫਿਰ ਵਿੱਚ ਪਲੱਸ ਪਾਤਾ, ਜੋੜ ਕਰਨਾ ਚਾਹੁੰਦੀ ਹਾਂ ਤੇ ਵੈਲਿਊ ਪਾਤੀ, ਤੇ ਐਂਡ ਦੇ ਵਿੱਚ ਬਿਨਾਂ ਸਪੇਸ ਦੱਬੇ ਆਪਾਂ ਕਲੋਜ਼ ਬ੍ਰੈਕਟ ਦੱਬਾਂਗੇ। ਹੁਣ ਐਂਟਰ ਦੱਬ ਦਿਓ, ਇਸ ਤਰੀਕੇ ਤੁਹਾਨੂੰ ਆਨਸਰ ਮਿਲ ਜਾਵੇਗਾ। ਜਿਵੇਂ ਆਪਾਂ ਟੂ ਪਲੱਸ ਥ੍ਰੀ ਦਾ ਤੁਹਾਨੂੰ ਉੱਥੇ ਜਦੋਂ ਐਂਟਰ ਦੱਬਿਆ ਤਾਂ ਆਨਸਰ ਤੁਹਾਨੂੰ ਪੰਜ ਦਿਖੇਗਾ, ਤੁਹਾਨੂੰ ਫਾਰਮੂਲਾ ਲੱਗਿਆ ਹੋਇਆ ਨਹੀਂ ਦਿਖੇਗਾ। ਇਸੇ ਤਰ੍ਹਾਂ ਬਾਕੀ ਸਾਰੇ ਆਪਰੇਟਰਾਂ ਦੀ ਵੀ ਵਰਤੋਂ ਕੀਤੀ ਜਾਂਦੀ ਹੈ, ਜਿਹੜੇ ਮਾਈਨਸ, ਗੁਣਾ, ਭਾਗ ਆਦਿ ਦੀ ਵੀ ਵਰਤੋਂ ਕੀਤੀ ਜਾਂਦੀ ਹੈ। ਨੈਕਸਟ ਕੁਐਸਚਨ ਹੈ, ਐਕਸਲ ਵਿੱਚ ਮੁੱਖ ਤਿੰਨ ਫੰਕਸ਼ਨਾਂ ਬਾਰੇ ਲਿਖੋ। ਇਸ ਦੇ ਵਿੱਚ ਤੁਸੀਂ ਕੀ ਕਰਨਾ ਹੈ ਸਟੂਡੈਂਟਸ? ਪਹਿਲਾਂ ਉਹਦੀ ਭੂਮਿਕਾ ਲਿਖੋਗੇ, ਸਿੱਧਾ ਫੰਕਸ਼ਨਾਂ ਦੀ ਵਿਆਖਿਆ ਸ਼ੁਰੂ ਨਹੀਂ ਕਰ ਦੇਣੀ, ਠੀਕ ਹੈ। ਪਹਿਲਾਂ ਭੂਮਿਕਾ ਦੇ ਵਿੱਚ ਕੀ ਹੈ? ਅੱਜ ਦੇ ਡਿਜੀਟਲ ਯੁੱਗ ਵਿੱਚ computer ਸਾਡੇ ਦਿਨਚਰਿਆ ਜੀਵਨ ਦਾ ਅਹਿਮ ਹਿੱਸਾ ਬਣ ਚੁੱਕਿਆ ਹੈ। ਤੁਸੀਂ ਜਾਣਦੇ ਹੋ ਕਿ ਕੋਈ ਵੀ ਦੁਨੀਆ ਦਾ ਪਾਰਟ ਹੈ, ਜਿ ਚਾਹੇ ਘਰ ਦੇ ਵਿੱਚ ਲਾ ਲਓ, ਚਾਹੇ ਸਕੂਲ ਦੇ ਵਿੱਚ ਲਾ ਲਓ, ਚਾਹੇ ਆਫਿਸ ਦੇ ਵਿੱਚ ਲਾ ਲਓ, ਹਰੇਕ ਥਾਂ 'ਤੇ computer ਯੂਜ਼ ਹੁੰਦਾ। ਹੁਣ ਤਾਂ ਮੋਬਾਈਲਾਂ ਦੇ ਵਿੱਚ ਵੀ computer ਵਾਲੇ ਫੰਕਸ਼ਨ ਹੋ ਗਏ, ਚਾਹੇ ਆਪਾਂ ਮੋਬਾਈਲਾਂ 'ਤੇ ਹੀ ਕਰਦੇ ਹਾਂ ਉਹ ਕੰਮ, ਪਰ ਉਹ ਹੈ ਇੱਕ computer ਦੀ ਵਰਤੋਂ ਹੀ ਹੈ। ਡਾਟਾ ਨੂੰ ਸਹੀ ਅਤੇ ਸੁਗਮ ਢੰਗ ਨਾਲ ਚਲਾਉਣ, ਸੰਭਾਲਣ, ਗਣਨਾ ਕਰਨ ਅਤੇ ਵਿਸ਼ਲੇਸ਼ਣ ਕਰਨ ਲਈ ਮਾਈਕਰੋਸਾਫਟ ਐਕਸਲ ਇੱਕ ਬਹੁਤ ਉਪਯੋਗੀ ਸੋਫਟਵੇਅਰ ਹੈ। ਐਕਸਲ ਵਿੱਚ ਵੱਖ-ਵੱਖ ਕਿਸਮ ਦੇ ਫੰਕਸ਼ਨ ਦਿੱਤੇ ਹੁੰਦੇ ਹਨ ਜੋ ਗਿਣਤੀ ਕੰਮਾਂ ਨੂੰ ਆਸਾਨ ਅਤੇ ਤੇਜ਼ ਬਣਾਉਂਦੇ ਹਨ। ਗਣਿਤੀ ਕੰਮਾਂ ਨੂੰ, ਜਿਹੜੇ ਮੈਥ ਨਾਲ ਸੰਬੰਧਿਤ ਕੰਮ ਨੇ, ਉਹਨਾਂ ਨੂੰ ਆਸਾਨ ਬਣਾਉਂਦੇ ਨੇ। ਇਹਨਾਂ ਫੰਕਸ਼ਨਾਂ ਵਿੱਚੋਂ ਕੁਝ ਫੰਕਸ਼ਨ ਬਹੁਤ ਵੱਧ ਵਰਤੇ ਜਾਂਦੇ ਹਨ। ਐਕਸਲ ਦੇ ਮੁੱਖ ਫੰਕਸ਼ਨਾਂ ਬਾਰੇ ਜਾਣਕਾਰੀ ਇਸ ਪ੍ਰਕਾਰ ਹੈ। ਜਿਹੜੇ ਮੁੱਖ ਫੰਕਸ਼ਨ ਜਿਹੜੇ ਜ਼ਿਆਦਾਤਰ ਵਰਤੇ ਜਾਂਦੇ ਨੇ: count function, count if function, sum function, sum if function, if function, and function, day, month and year। ਇਹ ਕੁਝ ਕੁ ਫੰਕਸ਼ਨ ਨੇ ਬੇਟਾ ਜਿਹੜਾ ਮੈਂ ਲਿਖੇ ਨੇ। ਐਕਸਲ ਦੇ ਵਿੱਚ ਬਹੁਤ ਜ਼ਿਆਦਾ ਫੰਕਸ਼ਨਸ ਨੇ, ਠੀਕ ਹੈ, ਜਿਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਆਪਾਂ ਉਹਦੇ ਥੋੜ੍ਹੇ ਜਿਹੇ ਲਿਖਤੇ, ਉਸੇ ਵਿੱਚੋਂ ਆਪਾਂ ਤਿੰਨ ਫੰਕਸ਼ਨਾਂ ਦੀ ਵਿਆਖਿਆ ਕਰ ਦੇਵਾਂਗੇ। ਪਹਿਲਾ ਹੈ ਤਿੰਨ ਸਮ ਫੰਕਸ਼ਨ, ਜਿਹੜਾ ਆਮ ਤੌਰ ਤੇ ਜ਼ਿਆਦਾ ਯੂਜ਼ ਹੁੰਦਾ ਹੈ। ਸਮ ਫੰਕਸ਼ਨ ਅੰਕਾਂ ਦਾ ਜੋੜ ਕਰਨ ਲਈ ਵਰਤਿਆ ਜਾਂਦਾ ਹੈ। ਇਹ ਵਿਦਿਆਰਥੀਆਂ ਦੇ ਅੰਕ, ਖਰਚਾ, ਵਿਕਰੀ ਆਦਿ ਜੋੜਨ ਵਿੱਚ ਬਹੁਤ ਮਦਦਗਾਰ ਹੁੰਦਾ ਹੈ। ਉਦਾਹਰਨ ਦੇਖੋ, ਆਪਾਂ ਨੇ ਉੱਧਰ ਵੀ ਸਮ ਦਾ ਫੰਕਸ਼ਨ ਕੀਤਾ ਸੀ, ਉੱਧਰ ਆਪਾਂ ਸਿੱਧਾ ਫੰਕਸ਼ਨ ਦਾ ਪ੍ਰਯੋਗ ਨਹੀਂ ਕੀਤਾ, ਉੱਧਰ ਆਪਾਂ ਨੇ ਫਾਰਮੂਲਾ ਐਂਟਰ ਕਰਤਾ। ਉਰੇ ਜਦ ਤੁਸੀਂ ਫਾਰਮੂਲਾ ਐਂਟਰ ਕਰੋ, ਇਕੁਅਲ ਟੂ ਜਿਹੜਾ ਫੰਕਸ਼ਨ ਤੁਸੀਂ ਯੂਜ਼ ਕਰਨਾ, ਐਸ ਯੂ ਐਮ, ਆਪਾਂ ਸਮ ਕਰਨਾ ਸਮ ਦਾ, ਤਾਂ ਉਹਦੇ ਸੈੱਲਾਂ ਦਾ ਐਡਰੈਸ ਪਾਤਾ A one ਤੋਂ A five। A one ਤੋਂ A five ਦਾ ਮਤਲਬ ਇਹ ਹੈ ਕਿ ਜਿਹੜੇ A one ਤੋਂ ਲੈ ਕੇ A five ਤੱਕ ਦੇ ਸੈੱਲਾਂ ਦਾ ਸਾਰਿਆਂ ਦਾ ਜੋੜ ਕਰਨਾ, ਉਹਦੇ ਪੰਜ ਸੈੱਲਾਂ ਦਾ ਜੋੜ ਕਰਨਾ। ਇਸ ਨਾਲ A one ਤੋਂ A five ਤੱਕ ਦੇ ਸਾਰੇ ਸੈੱਲਾਂ ਦਾ ਜੋੜ ਆ ਜਾਵੇਗਾ। ਨੈਕਸਟ ਹੈ ਐਵਰੇਜ ਫੰਕਸ਼ਨ। ਐਵਰੇਜ ਫੰਕਸ਼ਨ ਨੂੰ ਔਸਤ ਫੰਕਸ਼ਨ ਵੀ ਕਿਹਾ ਜਾਂਦਾ ਹੈ, ਸੈੱਲਾਂ ਦੀ ਔਸਤ ਕੱਢਣ ਲਈ ਵਰਤਿਆ ਜਾਂਦਾ ਹੈ। ਇਹ ਪ੍ਰਤੀਸ਼ਤ ਜਾਂ ਮੀਨ ਨਿਕਾਲਣ ਲਈ ਵੀ ਵਰਤਿਆ ਜਾਂਦਾ ਹੈ। ਇਹਦਾ ਆਪਾਂ ਫਾਰਮੂਲਾ ਕਿਵੇਂ ਲਾਵਾਂਗੇ? ਉਦਾਹਰਨ, ਸਾਰੇ ਹੀ ਫੰਕਸ਼ਨ ਜਾਂ ਫਾਰਮੂਲਾਜ਼ ਐਕਸਲ ਦੇ ਵਿੱਚ ਬਰਾਬਰ ਹੈ ਦੇ ਸਾਈਨ ਤੋਂ ਸ਼ੁਰੂ ਹੋਣਗੇ। ਬਰਾਬਰ ਹੈ, ਐਵਰੇਜ ਜਿਹੜਾ ਕੈਪੀਟਲ ਦੇ ਵਿੱਚ ਹੀ ਪਾਣਾ ਹੈ, ਸਮ ਵੀ ਕੈਪੀਟਲ ਦੇ ਵਿੱਚ ਹੀ ਪਾਣਾ ਹੈ। ਉਸ ਤੋਂ ਬਾਅਦ ਕਿੰਨਾ ਦੀ ਐਵਰੇਜ ਕਰਨੀ ਹੈ, ਆਪਾਂ ਸੈੱਲਾਂ ਦਾ ਐਡਰੈਸ ਪਾਤਾ, ਤਾਂ ਇਹ A one ਤੋਂ A five ਦੇ ਔਸਤ ਕੱਢਣਾ ਜਿਹੜਾ ਮੈਥਮੈਟੀਕਲ ਫਾਰਮੂਲਾ ਕੀ ਹੈ? ਜਿੰਨੇ ਵੀ ਆਪਾਂ ਨੂੰ ਮੁੱਲ ਦਿੱਤੇ ਹੋਏ ਨੇ, ਉਹਨਾਂ ਦਾ ਆਪਾਂ ਜੋੜ ਕਰ ਲਾਂਗੇ ਬਟਾ ਕਿੰਨੀ ਉਹਨਾਂ ਦੀ ਗਿਣਤੀ ਹੈ। ਮੰਨ ਲਓ A ਤੋਂ ਪੰਜ ਤੱਕ ਪੰਜ ਹੋ ਗਏ, ਠੀਕ ਹੈ, ਉਹਨਾਂ ਦੀ ਜਿਹੜੇ ਪੰਜਾਂ ਮੁੱਲਾਂ ਦਾ ਆਪਾਂ ਜੋੜ ਕਰ ਲਾਂਗੇ ਕਿੰਨਾ ਹੋ ਗਿਆ। ਮੰਨ ਲਓ ਸੌ ਗਿਣਤੀ ਹੈਗੀ ਹੈ ਪੰਜ, ਸੌ ਬਟਾ ਪੰਜ ਆਪਾਂ ਕਰ ਲਾਂਗੇ ਵੀਹ, ਆਪਣੇ ਪਾਸ ਔਸਤ ਆ ਜੂਗੀ। ਇਹ ਫਾਰਮੂਲਾ ਤੁਸੀਂ ਐਕਸਲ ਦੇ ਵਿੱਚ ਲਗਾ ਕੇ ਦੇਖਣਾ, ਤੁਸੀਂ ਐਵਰੇਜ ਲਿਖਣਾ ਉੱਥੇ, ਇਹ ਨਾ ਲਿਖਣਾ ਕਿ ਨਾ ਜੋੜ, ਤੁਸੀਂ ਤੁਹਾਡਾ ਆਨਸਰ ਸੇਮ ਆਏਗਾ, ਵੀਹ ਹੀ ਆਏਗਾ, ਠੀਕ ਹੈ। ਨੈਕਸਟ ਫੰਕਸ਼ਨ ਹੈ ਕਾਊਂਟ ਫੰਕਸ਼ਨ। ਕਾਊਂਟ ਫੰਕਸ਼ਨ ਚੁਣੀ ਹੋਈ ਰੇਂਜ ਵਿੱਚ ਮੌਜੂਦ ਅੰਕਾਂ ਵਾਲਿਆਂ ਸੈੱਲਾਂ ਦੀ ਗਿਣਤੀ ਕਰਦਾ ਹੈ, ਠੀਕ ਹੈ। ਜਿਹੜੇ ਅੰਕ ਨੇ ਮੌਜੂਦ ਅੰਕਾਂ ਵਾਲੇ ਸੈੱਲਾਂ ਦੇ ਕਿ ਕਿੰਨੇ ਸੈੱਲ ਅੰਕ ਨੇ। ਉਦਾਹਰਨ ਆਪਾਂ ਕਾਊਂਟ ਕਰਾਂਗੇ, A one ਤੋਂ A ਦਸ ਤੱਕ ਸੈੱਲਾਂ ਦੀ ਸੈੱਲਾਂ ਦੀ ਗਿਣਤੀ ਆਵੇਗੀ ਕਿ ਕਿੰਨੇ ਸੈੱਲ ਹਨ।
ਠੀਕ ਹੈ। ਜਾਂ ਆਪਾਂ ਕੰਡੀਸ਼ਨਸ ਵੀ ਲਾ ਸਕਦੇ ਹਾਂ ਇਹਦੇ ਵਿੱਚ ਕਿ ਕਿਹੜੇ ਸੈੱਲਾਂ ਦੀ ਉਹਨੇ ਗਿਣਤੀ ਕਰਨੀ ਹੈ। ਇਹ ਤਿੰਨੇ ਫੰਕਸ਼ਨ ਸੈੱਲ ਵਿੱਚ ਡਾਟਾ ਦੀ ਗਣਨਾ ਕਰਨ ਲਈ ਜ਼ਿਆਦਾ ਵਰਤੇ ਜਾਂਦੇ ਹਨ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਫੰਕਸ਼ਨ ਜਿਹੜੇ ਐਕਸਲ ਦੇ ਵਿੱਚ ਯੂਜ਼ ਹੁੰਦੇ ਹਨ। ਜੇ ਤੁਹਾਨੂੰ ਹੋਰ ਫੰਕਸ਼ਨਸ ਆਉਂਦੇ ਨੇ, ਠੀਕ ਹੈ, ਯਾਦ ਹੋਣਗੇ ਹੀ, ਤਾਂ ਕੋਈ ਵੀ ਫੰਕਸ਼ਨ ਦੀ ਵਿਆਖਿਆ ਕਰ ਸਕਦੇ ਹੋ। ਇਹ ਜ਼ਰੂਰੀ ਨਹੀਂ ਹੈ ਕਿ ਜੋ ਮੈਂ ਤੁਹਾਨੂੰ ਉਰੇ ਕਰਵਾਏ ਹਨ ਉਹਨਾਂ ਫੰਕਸ਼ਨਾਂ ਦੀ ਤੁਸੀਂ ਵਿਆਖਿਆ ਕਰਨੀ ਹੈ, ਪਰ ਕੋਸ਼ਿਸ਼ ਉਹ ਕਰੋ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਆਉਂਦਾ ਹੈ ਉਹ ਹੀ ਤੁਸੀਂ ਇਸ ਦੇ ਵਿੱਚ ਲਿਖੋ। ਨੈਕਸਟ ਹੈ ਐਕਸਲ ਵਿੱਚ ਰੋ ਨੂੰ ਸ਼ਾਮਿਲ ਕਰਨ ਅਤੇ ਖਤਮ ਕਰਨ ਬਾਰੇ ਲਿਖੋ। ਹੁਣ ਆਪਾਂ ਨੇ ਰੋ ਨੂੰ ਸ਼ਾਮਿਲ ਵੀ ਕਰਨਾ ਹੈ ਅਤੇ ਖਤਮ ਵੀ ਕਰਨਾ ਹੈ, ਠੀਕ ਹੈ। ਅੱਜ ਦੇ ਡਿਜੀਟਲ ਯੁੱਗ ਵਿੱਚ computer ਸਾਡੇ ਦਿਨਚਰਿਆ ਜੀਵਨ ਦਾ ਅਹਿਮ ਹਿੱਸਾ ਬਣ ਚੁੱਕਿਆ। ਉਵੇਂ ਹੀ ਜਿਵੇਂ ਆਪਾਂ ਪਹਿਲੇ ਕੁਐਸਚਨ ਦੇ ਵਿੱਚ ਵਿਆਖਿਆ ਕੀਤੀ ਸੀ, ਉਵੇਂ ਹੀ ਇਹਦੀ ਭੂਮਿਕਾ ਲਿਖਾਂਗੇ। ਫਿਰ ਲਿਖਾਂਗੇ ਰੋ ਨੂੰ ਸ਼ਾਮਿਲ ਕਰਨਾ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਕਿਸੇ ਰੋ ਦੇ ਵਿਚਕਾਰ ਕੋਈ ਡਾਟਾ ਫਿਲ ਕਰਨਾ ਰਹਿ ਜਾਂਦਾ ਹੈ, ਤਾਂ ਉਸਦੀ ਇਨਫੋਰਮੇਸ਼ਨ ਬਾਅਦ ਦੇ ਵਿੱਚ ਆਉਂਦੀ ਹੈ, ਤਾਂ ਰੋ ਉਹ ਸ਼ਾਮਿਲ ਕਰਨ ਦੀ ਕਮਾਂਡ ਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ। ਰੋ ਸ਼ਾਮਿਲ ਕਰਨ ਦੇ ਪ੍ਰੋਸੈਸ ਕੀ ਹੈ? ਪਹਿਲਾਂ ਸਭ ਤੋਂ ਪਹਿਲਾਂ ਡਾਟਾ ਲਿਖੋ, ਉਸ ਸੈੱਲ ਉੱਪਰ ਕਰਸਰ ਰੱਖੋ ਜਿਸ ਦੇ ਉੱਪਰ ਤੁਸੀਂ ਨਵੀਂ ਰੋ ਸ਼ਾਮਿਲ ਕਰਨਾ ਚਾਹੁੰਦੇ ਹੋ। ਫਿਰ ਇਨਸਰਟ ਉੱਪਰ ਕਲਿੱਕ ਕਰੋ, ਇਨਸਰਟ ਏ ਸ਼ੀਟ ਰੋ 'ਤੇ ਕਲਿੱਕ ਕਰੋ, ਨਵੀਂ ਕਤਾਰ ਸ਼ਾਮਿਲ ਹੋ ਜਾਵੇਗੀ। ਇਸੇ ਤਰ੍ਹਾਂ ਤੁਸੀਂ ਬਣਾ ਸਕਦੇ ਹੋ ਰੋ ਨੂੰ ਡਿਲੀਟ ਕਰਨ ਦਾ। ਕਿੱਥੇ ਹੈ? ਇਨਸਰਟ 'ਤੇ ਨਹੀਂ ਹੋ ਰਿਹਾ, ਆਪਾਂ ਡਿਲੀਟ ਕਮਾਂਡ 'ਤੇ ਕਲਿੱਕ ਕਰਾਂਗੇ। ਉਦੋਂ ਸਭ ਤੋਂ ਪਹਿਲਾਂ ਵਰਕਸ਼ੀਟ ਦੇ ਵਿੱਚ ਕੁਝ ਡਾਟਾ ਲਿਖੋ, ਤਿੰਨ ਜਾਂ ਚਾਰ ਰੋਜ਼ ਦੇ ਵਿੱਚ ਲਿਖੋ। ਉਸ ਸੈੱਲ ਉੱਪਰ ਕਰਸਰ ਰੱਖੋ ਜਿਸ ਸੈੱਲ ਉੱਪਰ ਤੁਸੀਂ ਨਵੀਂ ਰੋ ਸ਼ਾਮਿਲ ਕਰਨਾ ਚਾਹੁੰਦੇ ਹੋ, ਰੋ ਉੱਪਰ ਵਾਲੇ ਪਾਸੇ ਸ਼ਾਮਿਲ ਹੋਵੇਗੀ। ਇਨਸਰਟ ਉੱਪਰ ਕਲਿੱਕ ਕਰੋ। ਹੁਣ ਹੋਮ ਰਿਬਨ ਗਰੁੱਪ ਵਿੱਚੋਂ ਸੈੱਲ ਰਿਬਨਸ ਹੋਵੇਗਾ, ਉਸ ਵਿੱਚ ਇਨਸਰਟ ਬਟਨ, ਸੈੱਲਸ ਬਟਨ ਹੋਏਗਾ, ਉਹਦੇ ਉੱਤੇ ਰਿਬਨ ਇਨਸਰਟ ਹੋਏਗਾ। ਇਨਸਰਟ ਦੇ ਵਿੱਚ ਜਾ ਕੇ ਇਨਸਰਟ ਸ਼ੀਟ ਰੋ ਤੇ ਕਲਿੱਕ ਕਰੋਗੇ। ਜਦੋਂ ਇਨਸਰਟ ਸ਼ੀਟ ਰੋ ਤੇ ਕਲਿੱਕ ਕੀਤਾ ਤਾਂ ਇੱਕ ਮੀਨੂ ਦਿਖਾਈ ਦੇਵੇਗਾ ਜਿਸ ਵਿੱਚ ਚਾਰ ਕਮਾਂਡਸ ਦਿਖਾਈ ਦੇਣਗੀਆਂ। ਇਹਨਾਂ ਵਿੱਚੋਂ ਇਨਸਰਟ ਸ਼ੀਟ ਰੋ ਕਮਾਂਡ ਚੁਣੋ, ਜਿਸ ਨਾਲ ਨਵੀਂ ਕਤਾਰ ਸ਼ਾਮਿਲ ਹੋ ਜਾਵੇਗੀ। ਸਟੂਡੈਂਟਸ, ਇਸ ਦੇ ਵਿੱਚ ਮੈਂ ਲਿਖਣਾ ਰਹਿ ਗਿਆ ਕਿ ਆਪਾਂ ਨੇ ਰੋ ਨੂੰ ਡਿਲੀਟ ਕਿਵੇਂ ਕਰਨਾ ਹੈ। ਤਾਂ ਜਿਹੜਾ ਇਹ ਡਾਇਗਰਾਮ ਹੈ, ਇਸ ਦੇ ਵਿੱਚ ਕਿੱਥੇ ਚੇਂਜ ਕਰਨਾ ਹੈ? ਜਿੱਥੇ ਇਨਸਰਟ ਹੈ, ਡਿਲੀਟ ਉੱਪਰ ਕਲਿੱਕ ਕਰੋ, ਡਿਲੀਟ ਰੋ ਤੇ ਕਲਿੱਕ ਕਰੋ, ਰੋ ਡਿਲੀਟ ਹੋ ਜਾਵੇਗੀ। ਜਿਹੜੇ ਲਾਸਟ ਥ੍ਰੀ ਸਟੈਪ ਨੇ ਉਹ ਚੇਂਜ ਹੋ ਜਾਣਗੇ। ਦੇਖੋ, ਜਦੋਂ ਥਰਡ ਹੈ ਆਪਾਂ ਡਿਲੀਟ ਕਰੋ, ਉੱਤੇ ਹੋਮ ਦੇ ਵਿੱਚ ਜਦੋਂ ਸੈੱਲ 'ਤੇ ਕਲਿੱਕ ਕਰੋਗੇ ਤਾਂ ਉਸ ਦੇ ਵਿੱਚ ਡਿਲੀਟ ਵਾਲਾ ਆਪਸ਼ਨ ਵੀ ਆਏਗਾ। ਤੁਸੀਂ ਇਨਸਰਟ ਦੀ ਜਗ੍ਹਾ 'ਤੇ ਡਿਲੀਟ 'ਤੇ ਕਲਿੱਕ ਕਰ ਦੇਣਾ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਕੀ ਕਰਨਾ ਹੈ? ਜਿੱਥੇ insert sheet, delete sheet row 'ਤੇ ਕਲਿੱਕ ਕਰੋ, ਉਹ ਦਿਖਾਈ ਦੇਵੇਗਾ। ਉਹਦੇ ਵਿੱਚ ਵੀ ਚਾਰ ਕਮਾਂਡ ਹੋਣਗੀਆਂ, ਠੀਕ ਹੈ। ਉਹ ਦੱਸੂਗਾ ਕਿ ਡਿਲੀਟ, ਉਹਦੇ ਵਿੱਚ ਤੁਹਾਨੂੰ ਲੈਫਟ, ਰਾਈਟ ਨਾ ਸੋਰੀ ਅੱਪਰ ਔਰ ਬੋਟਮ ਦਿਖਾਈ ਦੇਗਾ। ਤੁਸੀਂ ਜੋ ਵੀ ਰੋ ਡਿਲੀਟ ਕਰਨਾ ਚਾਹੁੰਦੇ, ਉੱਪਰ ਵਾਲੀ ਜਾਂ ਨੀਚੇ ਵਾਲੀ, ਉਸ 'ਤੇ ਕਲਿੱਕ ਕਰੋਗੇ। ਇਸ ਤਰ੍ਹਾਂ ਮਤਲਬ ਤੁਸੀਂ ਰੋ ਡਿਲੀਟ ਵਾਲਾ ਵੀ ਹੁਣ ਇਹ ਤੁਸੀਂ ਆਪ ਲਿਖਣਾ ਸਟੂਡੈਂਟ ਸਟੈਪ ਬਣਾ ਕੇ। ਤੇ ਮੈਂ ਜਦੋਂ ਆਪਾਂ ਲਾਈਵ ਸੈਸ਼ਨ ਲਵਾਂਗੇ ਤੁਹਾਡਾ ਸੱਤ ਵਜੇ, ਤਾਂ ਮੈਂ ਪੁੱਛੂੰਗੀ ਕਿਹੜੇ ਕਿਹੜੇ ਸਟੂਡੈਂਟਸ ਨੇ ਆਪਣੇ ਆਪ ਉਹ ਡਾਇਗਰਾਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਮੈਂ ਜਾਣਬੁੱਝ ਕੇ ਛੱਡਿਆ ਸਟੂਡੈਂਟਸ, ਕਿਉਂਕਿ ਤਾਂ ਜੋ ਤੁਸੀਂ ਖੁਦ ਵੀ ਜਦੋਂ ਕੋਸ਼ਿਸ਼ ਕਰੋਗੇ, ਜਦ ਤੁਸੀਂ ਖੁਦ ਕੋਸ਼ਿਸ਼ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਸਿੱਖਦੇ ਹੋ, ਉਸ ਢੰਗ ਨੂੰ, ਉਸ ਤਰੀਕਾ ਉਹ ਤੁਹਾਡੇ ਮਾਈਂਡ ਦੇ ਵਿੱਚ ਜ਼ਿਆਦਾ ਬੈਠਦਾ ਸਟੂਡੈਂਟਸ, ਠੀਕ ਹੈ।
ਹੋਪ ਸੋ ਸਟੂਡੈਂਟਸ, ਤੁਹਾਨੂੰ ਜਿਹੜੇ ਸਾਰੇ ਕੁਐਸਚਨਸ ਨੇ ਇੱਕ ਮਾਰਕਸ ਤੇ ਤਿੰਨ ਮਾਰਕਸ ਦੇ ਸਮਝ ਆ ਚੁੱਕੇ ਹੋਣਗੇ। ਕੁਝ ਕੁਐਸਚਨ ਇੰਪੋਰਟੈਂਟ ਰਹਿ ਵੀ ਸਕਦੇ ਨੇ, ਤਾਂ ਉਹ ਆਪਾਂ ਜਿਹੜੇ ਮਾਡਲ ਟੈਸਟ ਪੇਪਰ ਦੇ ਵਿੱਚ ਕਵਰ ਕਰ ਲਵਾਂਗੇ, ਮਾਡਲ ਟੈਸਟ ਪੇਪਰ ਤੇ ਪੁਰਾਣੇ ਪੇਪਰਾਂ ਦੇ ਵਿੱਚ। ਇਸ ਤੋਂ ਬਾਅਦ ਜਿਹੜੀ ਨੈਕਸਟ ਵੀਡੀਓ ਹੈ ਆਪਣੀ, ਪੁਰਾਣੇ ਮਾਡਲ ਟੈਸਟ ਪੇਪਰ ਦੋ ਹਜ਼ਾਰ ਤੇਈ ਦਾ ਜਿਹੜਾ ਮਾਡਲ ਟੈਸਟ ਪੇਪਰ ਹੈ, ਮੈਂ ਉਸ ਦੀਆਂ ਕਰਵਾ ਰਹੀ ਹਾਂ, ਠੀਕ ਹੈ। ਸੱਤ ਵਜੇ ਸਾਰੇ ਬੱਚੇ ਲਾਈਵ ਹੋ ਜਾਣਾ ਤੇ ਜਿਨ੍ਹਾਂ ਨੂੰ ਜਿਹੜੇ ਵੀ ਡਾਊਟ ਹੈ ਆਪਣਾ ਕਲੀਅਰ ਪੁੱਛ ਲਿਖ ਕੇ ਰੱਖਣਾ ਤੇ ਮੈਨੂੰ ਤੁਸੀਂ ਚੈਟ ਬਾਕਸ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ, ਮੈਂ ਤੁਹਾਡਾ ਡਾਊਟ ਉਸੇ ਸਮੇਂ ਕਲੀਅਰ ਕਰ ਦਊਂਗੀ, ਠੀਕ ਹੈ। ਤੇ ਸਟੂਡੈਂਟਸ, ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ, ਠੀਕ ਹੈ। ਤੇ ਵੀਡੀਓਜ਼ ਨੂੰ ਲਾਈਕ ਕਰ ਦਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਲਿਖ ਦਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਜੋ ਹੋਰ ਸਟੂਡੈਂਟਸ ਵੀ ਇਸ ਦਾ ਬੈਨੀਫਿਟ ਲੈ ਸਕਣ। Thank you students watching for my video. Bye bye.